ਬਾਜ ਗੁਰੂ ਡੁੱਬਾ ਜਗ ਸਾਰਾ, ਬਾਜ ਗੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅਰਸ਼ ਤੇ ਅੱਜ ਦਾ ਵਲੌਗ ਬਹੁਤ ਹੀ ਜ਼ਿਆਦਾ ਖਾਸ ਹੋਣ ਜਾ ਰਿਹਾ, because ਅੱਜ ਦੇ ਵਲੌਗ 'ਚ ਮੈਂ ਤੁਹਾਨੂੰ ਲੈ ਕੇ ਜਾਵਾਂ ਗੁਰੂ ਨਾਨਕ ਦਰਬਾਰ ਦੁਬਈ ਦੇ ਦਰਸ਼ਨ ਕਰਾਵਾਂਗਾ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਇੱਥੇ ਤੁਸੀਂ ਕਿਹੜੇ ਮੈਟਰੋ ਸਟੇਸ਼ਨ ਤੇ ਉਤਰਨਾ ਵਾ। ਅਗਰ ਤੁਸੀਂ ਪੈਦਲ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਂ ਪੈਦਲ ਜਾਣ ਦੀ ਹਰ ਇੱਕ ਚੀਜ਼ ਦੀ ਇਕੱਲੀ ਇਕੱਲੀ ਗਾਈਡੈਂਸ ਪ੍ਰੋਵਾਈਡ ਕਰਾਂਗਾ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਚੈਨਲ ਮੇਰੇ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਆਓ ਆਪਾਂ ਹੁਣ ਚੱਲਦੇ ਹਾਂ।
ਸਭ ਤੋਂ ਪਹਿਲਾਂ ਤੁਸੀਂ ਐਨਰਜੀ ਮੈਟਰੋ ਸਟੇਸ਼ਨ ਦੇ ਉੱਪਰ ਉਤਰਨਾ ਵਾ। ਉਤਰ ਕੇ ਤੁਸੀਂ ਬਾਹਰ ਨਿਕਲ ਕੇ ਇੱਥੋਂ ਤੁਸੀਂ ਟੈਕਸੀ ਜਾਂ ਬੱਸ ਦੇ ਰਾਹੀਂ ਤੁਸੀਂ ਗੁਰੂ ਨਾਨਕ ਦਰਬਾਰ ਦੁਬਈ ਦੇ ਦਰਸ਼ਨ ਕਰ ਸਕਦੇ ਹੋ। ਈਵਨ ਤੁਸੀਂ ਇੱਥੋਂ ਪੈਦਲ ਵੀ ਜਾ ਸਕਦੇ ਹੋ। ਪੈਦਲ ਇੱਥੋਂ ਸਿਰਫ ਪੰਜ ਦਸ ਮਿੰਟ ਦਾ ਰਸਤਾ ਹੁੰਦਾ ਹੈ। ਅਤੇ ਮੈਂ Jabelali Parco ਵਿੱਚ ਰਹਿੰਦਾ ਤਾਂ ਮੈਨੂੰ ਬਹੁਤ ਹੀ ਈਜ਼ੀ ਹੁੰਦਾ ਅਤੇ ਮੈਂ ਇਸੇ ਕਰਕੇ ਮੈਂ ਸਿਰਫ ਪੈਦਲ ਹੀ ਜਾਂਦਾ ਵਾਂ। ਅਤੇ ਤੁਸੀਂ ਅਗਰ Jabelali ਵਿੱਚ ਰਹਿੰਦੇ ਹੋ ਤਾਂ ਤੁਸੀਂ ਗ੍ਰੈਂਡ ਹਾਈਪਰ ਮਾਰਕੀਟ ਦੇ ਲਾਗੇ ਆਉਣਾ ਵਾ, ਉਸ ਤੋਂ ਬਾਅਦ ਸਿੱਧੀ ਵੋਕ ਕਰਨੀ ਆ, ਵੋਕ ਕਰਕੇ ਤੁਸੀਂ ਗੁਰੂ ਨਾਨਕ ਦਰਬਾਰ ਪਹੁੰਚ ਜਾਓਗੇ। ਸੋ ਗੁਰਦੁਆਰਾ ਗੁਰੂ ਨਾਨਕ ਦਰਬਾਰ ਦੁਬਈ ਦੇ ਸਾਹਮਣੇ ਤੁਹਾਡਾ ਸਵਾਗਤ ਹੈ। ਇਹ ਇਮਾਰਤ ਇੱਕ ਲੱਖ ਵੀਹ ਹਜ਼ਾਰ ਸਕੁਏਅਰ ਫੀਟ ਵਿੱਚ ਫੈਲੀ ਹੋਈ ਹੈ। ਇਸ ਦੀ ਕੰਸਟਰਕਸ਼ਨ ਸਾਲ ਦੋ ਹਜ਼ਾਰ ਅੱਠ 'ਚ ਸ਼ੁਰੂਆਤ ਹੋਈ ਸੀ ਅਤੇ ਦਸੰਬਰ ਦੋ ਹਜ਼ਾਰ ਗਿਆਰਾਂ 'ਚ ਕੰਪਲੀਟ ਹੋਈ ਸੀ ਅਤੇ ਜਨਵਰੀ ਦੋ ਹਜ਼ਾਰ ਬਾਰਾਂ ਤੋਂ ਇਸ ਗੁਰਦੁਆਰਾ ਸਾਹਿਬ ਦੀ ਸ਼ੁਰੂਆਤ ਹੋ ਗਈ ਸੀ। ਅਤੇ ਗੁਰੂ ਨਾਨਕ ਦਰਬਾਰ ਦੁਬਈ ਦੋ ਵਾਰ ਵਰਲਡ ਰਿਕਾਰਡ ਗਿਨੀਜ਼ ਬੁੱਕ ਵਿੱਚ ਦਰਜ ਹੋਇਆ ਹੈ, ਕਿਉਂਕਿ ਇੱਥੇ ਅਪ੍ਰੈਲ ਦੋ ਹਜ਼ਾਰ ਸਤਾਰਾਂ ਵਿੱਚ ਸਭ ਤੋਂ ਜ਼ਿਆਦਾ ਨੈਸ਼ਨੈਲਿਟੀ ਦੇ ਲੋਕਾਂ ਨੇ ਲੰਗਰ ਗ੍ਰਹਿਣ ਕੀਤਾ ਸੀ। ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਇੱਕ ਪਹਿਲਾ ਐਸਾ ਗੁਰਦੁਆਰਾ ਸਾਹਿਬ ਹੈ ਜਿਹਨੂੰ I S O ਵੱਲੋਂ ਸਰਟੀਫਿਕੇਟ ਪ੍ਰੋਵਾਈਡ ਕੀਤਾ ਗਿਆ, ਜੋ ਫੈਸਿਲਿਟੀ ਮੈਨੇਜਮੈਂਟ, ਫੂਡ ਮੈਨੇਜਮੈਂਟ ਦੇ ਅਕੋਰਡਿੰਗ ਮਿਲਦਾ ਵਾ। ਸੋ ਆਪਾਂ ਹੁਣ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਅੰਦਰ ਚੱਲਦੇ ਹਾਂ। ਅੰਦਰ ਜਾਣ ਲਈ ਸਿਰਫ ਦੋ ਗੇਟ ਹੀ ਮੇਨ ਹਨ ਅਤੇ ਤੁਸੀਂ ਗੁਰਦੁਆਰਾ ਸਾਹਿਬ ਦੀ ਟਾਈਮਿੰਗ ਦੇਖ ਸਕਦੇ ਹੋ, ਮਾਰਨਿੰਗ ਸਾਢੇ ਚਾਰ ਤੋਂ ਰਾਤ ਦੇ ਨਾਈਟ ਸਾਢੇ ਅੱਠ ਵਜੇ ਤੱਕ ਹੀ। ਸੋ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਜਾ ਕੇ ਪਾਠ ਸੁਣਦੇ ਹਾਂ, ਬੈਠਦੇ ਹਾਂ, ਧਿਆਨ ਦੇਵਾਂਗੇ। ਮੈਂ ਚੁੱਪ ਕਰ ਜੂੰਗਾ, ਹੁਣ ਕੁਝ ਨਹੀਂ ਬੋਲੂੰਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਇਮਾਰਤ ਤਿਆਰ ਕੀਤੀ ਗਈ ਹੈ ਗੁਰਦੁਆਰਾ ਸਾਹਿਬ ਦੀ। ਅਤੇ ਉੱਪਰ ਜਾ ਕੇ ਆਪਾਂ ਸਿਰਫ ਪਾਠ ਸੁਣਨਾ ਵਾ ਅਤੇ ਮੈਂ ਬੋਲਣਾ ਬੰਦ ਕਰ ਦੂੰਗਾ। ਬਾਕੀ ਤੁਸੀਂ ਵੀ ਮੇਰੇ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਅਗਰ ਤੁਹਾਨੂੰ ਮੇਰੀ ਵੀਡੀਓ ਇਹ ਬਹੁਤ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਤੇ ਲਾਈਕ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਮੈਨੂੰ ਹੋਰ ਮੋਟੀਵੇਟ ਮਿਲੇ ਤਾਂ ਮੈਂ ਇੱਦਾਂ ਦੀਆਂ ਵੀਡੀਓਜ਼ ਬਣਾਉਂਦਾ ਰਹਾਂ।
ਨਾਨਕ ਅਵਤਾਰਾ ਕਲ ਤਾਰਨ ਨਾਨਕ ਅਵਤਾਰਾ, ਕਲ ਤਾਰਨ ਨਾਨਕ ਅਵਤਾਰਾ। ਬਾਝ ਗੁਰੂ ਡੁੱਬਾ ਜਗ ਸਾਰਾ, ਬਾਝ ਗੁਰੂ ਡੁੱਬਾ ਜਗ ਸਾਰਾ। ਬਾਬੇ ਆਖਿਆ ਨਾਥ ਜੀ, ਬਾਬੇ ਆਖਿਆ ਨਾਥ ਜੀ, ਸੱਚ ਚੰਦਰਮਾ ਕੂੜ ਅੰਧਾਰਾ। ਸੱਚ ਚੰਦਰਮਾ ਕੂੜ ਅੰਧਾਰਾ, ਕੂੜ ਅਮਾਵਸ ਵਰਤਿਆ। ਕੂੜ ਅਮਾਵਸ ਵਰਤਿਆ। ਹੋ ਪਾਲਣ
ਸੋ ਆਓ ਹੁਣ ਮੈਂ ਤੁਹਾਨੂੰ ਲੰਗਰ ਹਾਲ ਦੇ ਦਰਸ਼ਨ ਕਰਵਾਉਣਾ ਵਾਂ। ਇਹ ਲੰਗਰ ਹਾਲ, ਇੱਥੇ ਬੈਠ ਕੇ ਸਾਰੀ ਸੰਗਤ ਲੰਗਰ ਛਕਦੀ ਹੈ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆਖਿਰ ਤੱਕ ਬਣੇ ਰਹਿਣ ਲਈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। Thank.